aamaadmiparty ਮੁਰਦਾਬਾਦ! ਮੁਰਦਾਬਾਦ! ਗੋਲਡੀ ਕੰਬੋਜ ਮੁਰਦਾਬਾਦ! ਮੁਰਦਾਬਾਦ! ਇੱਕ ਨੋਮੀਨੇਸ਼ਨ ਨਹੀਂ ਕਰਨ ਦਿੰਦੇ, ਅੱਜ ਹਾਰਦੇ ਆ ਉਹ। ਇੱਕ ਜਨਰਲ ਬੰਦਾ ਇੱਕ ਸੱਜਣ ਦੇ ਨਾਲ ਲੜ ਰਿਹਾ। ਅੱਜ ਉਹ 2-200 ਕਿੱਲਾ, 3-300 ਕਿੱਲੇ ਵਾਲਾ ਮੇਰੇ ਮੈਦਾਨ ਦੇ ਵਿੱਚ ਨਹੀਂ ਹੈਗਾ, ਉਹ ਸਭ ਹਾਰਦੇ ਪਏ ਆ। ਸਾਨੂੰ ਵਾਰ-ਵਾਰ ਧਮਕੀਆਂ ਦੇ ਰਹੇ ਆ, ਜੇ ਤੂੰ ਜਿੱਤ ਗਿਆ 14 ਤਰੀਕ ਤੱਕ ਸਾਡੀ ਆ, 15 ਤਰੀਕ ਉਹ ਸਾਡੀ ਹੋਊਗੀ। ਉਹਨਾਂ ਨੇ ਮੇਰੇ ਕੇਸਾਂ ਦੀ ਬੇਅਦਬੀ ਕੀਤੀ ਆ। ਜੇਕਰ ਇਹਨਾਂ ਕੇਸਾਂ ਦੀ ਕਿਸੇ ਨੂੰ ਵੀ ਕੋਈ ਲੱਜ ਪੱਤ ਹੈਗੀ ਆ ਤਾਂ ਉਹ ਮੇਰੇ ਨਾਲ ਆ ਕੇ ਖੜਨ। dsp ਸਾਹਿਬ ਨੇ ਮੈਨੂੰ ਕੋਈ ਇਹਦੇ ਵਿੱਚ ਹੈਲਪ ਨਹੀਂ ਕੀਤੀ। ਉਹਨਾਂ ਨੇ ਮੈਨੂੰ ਧੱਕੇ ਮਾਰ ਕੇ ਇੱਧਰ ਭੇਜਤਾ ਕਿ ਤੂੰ ਇੱਥੋਂ ਚੱਲ ਕੇ ਚਲਾ ਜਾ ਤੇ ਉੱਧਰ ਜਾ ਕੇ ਗੱਲ ਕਰ, ਤੂੰ ਇੱਥੇ ਆ ਕੇ ਨਹੀਂ ਖੜਨਾ।
ਇਹ ਨਹੀਂ ਮੈਨੂੰ ਪਤਾ ਯਾਰ। ਓ ਵਿਜੇ, ਉਰੇ ਆ ਜਾ।
ਆ ਜਾ, ਆ ਜਾ। ਮਾਰ ਦੇਣਾ ਸੀ ਉਹਨੇ। ਮੈਂ
aamaadmiparty ਨਾਲ ਧੱਕਾ ਕਰੀ ਜਾਂਦੀ।
aamaadmiparty ਮੁਰਦਾਬਾਦ! ਮੁਰਦਾਬਾਦ! aamaadmiparty ਮੁਰਦਾਬਾਦ! ਮੁਰਦਾਬਾਦ! aamaadmiparty ਮੁਰਦਾਬਾਦ! ਮੁਰਦਾਬਾਦ! ਗੋਲਡੀ ਕੰਬੋਜ ਮੁਰਦਾਬਾਦ! ਮੁਰਦਾਬਾਦ! ਗੋਲਡੀ ਕੰਬੋਜ ਮੁਰਦਾਬਾਦ! ਮੁਰਦਾਬਾਦ! ਗੋਲਡੀ ਕੰਬੋਜ ਮੁਰਦਾਬਾਦ! ਮੁਰਦਾਬਾਦ! ਧੱਕੇ ਦੀ ਸਰਕਾਰ aamaadmiparty ਮੁਰਦਾਬਾਦ! ਧੱਕੇ ਦੀ ਸਰਕਾਰ aamaadmiparty ਮੁਰਦਾਬਾਦ! ਉਹ ਘਰ ਨੋਮੀਨੇਸ਼ਨ ਨਹੀਂ ਕਰਨ ਦਿੰਦੇ, ਅੱਜ ਹਾਰਦੇ ਆ ਉਹ। ਇੱਕ ਜਨਰਲ ਬੰਦਾ ਇੱਕ ਸੱਜਣ ਦੇ ਨਾਲ ਲੜ ਰਿਹਾ, ਮੇਰੀ ਮਿਸੀ ਲੜ ਰਹੀ ਆ। ਜਿਹਦੇ ਚ ਇੰਨੀ ਹਿੰਮਤ ਆ, 80% ਲੋਕ ਮੇਰੇ ਨਾਲ ਜੁੜਿਆ, ਜੇ ਇਹਨਾਂ ਦੇ ਵਿੱਚ ਇੰਨੀ ਹਿੰਮਤ ਆ, ਮੇਰੇ ਨਾਲ ਇਲੈਕਸ਼ਨ ਲੜ ਕੇ ਵਿਖਾਉਣ, ਕਿਉਂਕਿ ਮੈਂ ਜਿੱਤ ਰਿਹਾ, ਮੇਰੇ ਕੋਲ ਵੀਡੀਓ ਆ। ਅੱਜ ਉਹ 2-200 ਕਿੱਲਾ, 3-300 ਕਿੱਲੇ ਵਾਲਾ ਮੇਰਾ ਮੈਦਾਨ ਦੇ ਵਿੱਚ ਨਹੀਂ ਹੈਗਾ, ਉਹ ਸਭ ਹਾਰਦੇ ਪਏ ਆ, ਉਹਨਾਂ ਨੂੰ ਦੀਂਹਦਾ ਕੁਛ ਨਹੀਂ। aamaadmiparty ਇੱਕ ਲੁੱਚੀ ਪਾਰਟੀ ਆ, ਇੱਕ ਗੰਦੀ ਪਾਰਟੀ ਆ, ਲੋਕਾਂ ਨੂੰ ਗੁੰਮਰਾਹ ਕੀਤਾ ਨੇ, ਇਹਦੇ ਪੱਲੇ ਕੁਛ ਵੀ ਨਹੀਂਗਾ, ਲੋਕਾਂ ਨੂੰ ਕੁਛ ਨਹੀਂ, ਫਾਈਲਾਂ ਪਾੜ ਰਹੇ ਆ, ਬੁਰਾ ਹਾਲ ਕਰ ਰਹੇ ਆ। ਆਹ ਵੇਖੋ,
ਉਹ ਪੱਗ ਲਾ ਦੀ ਲੈਣੇ ਆ, ਪੱਗ ਲਾ।
ਇਹਨਾਂ ਦਾ ਸਿਸਟਮ ਲੋਡ ਨਹੀਂ ਹੋਇਆ, ਇਹਨਾਂ ਨੇ ਬਹੁਤ ਬੁਰਾ ਹਾਲ ਕੀਤਾ ਹੈ।
ਉਹ ਜਨਾਬ, ਪੱਗ ਲਾ ਦੀ ਦੱਸੋ ਜਨਾਬ, ਪੱਗ ਲਾਈ ਆ।
ਪੱਗ ਦਾ ਕਾਰਨ ਕੀ ਪੱਗ ਲੈਣ ਦਾ?
ਪੱਗ ਮੈਂ ਆਪਦੀ ਮਿਸਿਜ਼ ਨੂੰ ਫੜਾ ਰਿਹਾ ਸੀਗਾ ਜੀ ਫਾਈਲ, ਉਹ ਕਦੋਂ ਦੀ ਉੱਥੇ ਪਹਿਲਾਂ ਇੱਥੇ ਧੱਕੇ ਮਾਰੇ ਗਏ ਉਹਨੂੰ ਗੇਟ ਤੇ, ਉਹਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ। ਮੇਰੇ 6 ਮੈਂਬਰ ਆ, ਮੇਰੇ 2 ਕੈਂਡੀਡੇਟ ਸੀਗੇ, ਇੱਕ ਨੋਮੀਨੇਟ ਵਾਲਾ ਔਰ ਇੱਕ ਰਿਕਵਰੀ ਵਾਲਾ।
ਉਹ ਸਾਡੇ ਆ ਲਫਾਫਾ ਪਾੜਿਆ ਆਪਣਾ, ਫਾਈਲ ਦਾ ਲਫਾਫਾ ਪਾੜਿਆ।
ਜਿਨ੍ਹਾਂ ਨੇ ਸਾਨੂੰ ਕੁਝ ਵੀ ਨਹੀਂ ਲੈਣ ਦਿੱਤਾ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਇਹ ਬੰਦਾ ਜਿੱਤ ਰਿਹਾ। ਅੱਜ ਇਹ ਇੱਕ ਇਤਿਹਾਸ ਰਚਿਆ ਜਾਣਾ ਸੀ ਖੁੜੰਜ ਪਿੰਡ ਦੇ ਵਿੱਚ, ਕਿਉਂਕਿ ਸਾਰੀ ਗਰੀਬ ਜਨਤਾ ਮੇਰੇ ਨਾਲ ਖੜੀ ਸੀ। ਇੱਕ ਪਾਸੇ ਆ, ਮੇਰੇ ਪਾਸੇ ਮੇਰੇ ਕੋਲੇ ਆਹ ਵੇਖੋ, ਆਹ ਫਾਈਲਾਂ ਲੁਕੋ ਲੁਕੋ ਕੇ ਲੈ ਕੇ ਜਾ ਰਹੇ ਆ। ਆਹ ਪਾ ਰਹੇ ਆ। ਇੱਕ ਸਾਡਾ 40,000 ਦਾ ਮੋਬਾਈਲ, ਜਿਹਦੇ ਵਿੱਚ ਜਿਹਦਾ ਨਾਮ ਟੀਲੀ ਆ, ਇਸ ਬੰਦੇ ਦਾ ਖੋਲਿਆ ਜਿਹਦਾ ਨਾਮ ਟੀਲੀ ਆ, ਜਿਹਨੇ ਖੋਇਆ ਮੋਬਾਈਲ। ਅਸੀਂ ਪ੍ਰਸ਼ਾਸਨ ਨੂੰ ਅਸੀਂ ਰਿਕੁਐਸਟ ਕਰਦੇ ਆ ਕਿ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਬਣਦੀ ਹੋਈ ਸਜ਼ਾ ਕੀਤੀ ਜਾਵੇ, ਤਾਂ ਕਿ ਉਹ ਅੱਗੇ ਤੋਂ ਕਿਸੇ ਵੀ ਬੰਦੇ ਨਾਲ ਇਹੋ ਜਿਹੀ ਧੱਕੇਸ਼ਾਹੀ ਨਾ ਕਰਨ, ਕਿਉਂਕਿ ਮੈਂ ਇੱਕ ਬਹੁਤ ਹੀ ਘਰੋਂ ਗਰੀਬ ਆਦਮੀ ਆ। 5 ਸਾਲ ਮੈਂ ਪਿਛਲੇ ਟਰਮ ਦੇ ਵਿੱਚ 5 ਸਾਲ ਸਰਪੰਚੀ ਕਰ ਚੁੱਕਿਆ। ਇਸ ਵਾਰ ਮੈਂ ਆਪਦੀ ਮਿਸਿਜ਼ ਨੂੰ ਸਰਪੰਚੀ ਦੇ ਲੜਾ ਰਿਹਾ ਸੀ। ਇੱਕ ਜਨਰਲ ਵਰਗ ਦਾ ਲੜਕਾ ਐਸਸੀ ਦੇ ਨਾਲ ਲੜ ਰਿਹਾ, ਵਾਰ-ਵਾਰ ਕਹਿ ਰਿਹਾ ਮੇਰੇ ਨਾਲ ਕੰਪਰੋਮਾਈਜ਼ ਕਰ ਲਾ, ਤੂੰ 2.5 ਸਾਲ ਕਰ ਲਾ, ਮੈਂ 2.5 ਸਾਲ ਕਰ ਲੈਣਾ, ਮੇਰੇ 'ਚ ਜੁਰਤ ਆ, ਮੈਂ 5 ਸਾਲ ਕਰਨੇ ਆ, ਕਿਉਂਕਿ ਉਹਨਾਂ ਕੋਲੇ ਵੋਟ ਹੈ ਨਹੀਂ, ਮੇਰੇ ਕੋਲੇ ਵੋਟ ਤੰਤਰ ਦਾ ਰਾਜ ਆ, ਜਿਹੜਾ ਮੈਨੂੰ ਲੋਕਾਂ ਨੇ ਮੈਨੂੰ ਫਤਵਾ ਦਿੱਤਾ। ਮੈਂ 5 ਸਾਲ ਚੰਗੇ ਕੰਮ ਕੀਤੇ ਤੇ ਤਾਂ ਹੀ ਮੈਨੂੰ ਉਸ ਜਨਤਾ ਨੇ ਇਸ ਨਵਾਜਿਆ। ਇਸ ਲਈ ਉਹਨਾਂ ਨੇ ਘਰ ਆ ਕੇ ਮੈਨੂੰ ਕਿਹਾ ਕਿ ਅਸੀਂ ਤੇਰੇ ਨਾਲ ਆ, ਅਸੀਂ ਤੈਨੂੰ sarpanch ਬਣਾਵਾਂਗੇ, ਜੇਕਰ ਨਹੀਂ ਬਣਾਉਂਦੇ sarpanch ਤਾਂ ਅਸੀਂ ਪਿੰਡ ਛੱਡ ਕੇ ਚਲੇ ਜਾਵਾਂਗੇ ਸਾਰੇ, ਕਿਉਂਕਿ ਇਹਨਾਂ ਲੋਕਾਂ ਦੇ ਕੋਲੇ ਕੁਝ ਵੀ ਹੈ ਨਹੀਂ। ਸਾਡੇ ਕੋਲੇ ਸਾਡੀ ਜ਼ਮੀਰ ਆ, ਸਾਡੇ ਕੋਲ ਸਾਡੀ ਇੱਜ਼ਤ ਆ। ਜੇ ਅਸੀਂ ਇਹ ਵੀ ਉਹਨਾਂ ਨੂੰ ਲੁਟਾ ਦਈਏ ਤੇ ਫਿਰ ਅਸੀਂ ਚੰਗੇ ਆ? ਕਿਉਂਕਿ ਇਹ ਜਿਹੜਾ ਕੰਮ ਹੋ ਚੁੱਕਿਆ, ਇਹ ਬਹੁਤ ਗਲਤ ਹੋਇਆ, ਜਿਹਦੇ ਵਿੱਚ ਮੇਰੇ ਪਿੰਡ ਦੇ ਕੁਝ ਨੌਜਵਾਨ ਜਿਹੜੇ ਅੰਦਰ ਖੜੇ ਆ, ਇਹਨਾਂ ਨੇ ਤੜਕੇ ਦੇ ਲਾ ਕੇ ਸ਼ਾਮ ਤੱਕ ਸਾਡੇ ਨਾਲ ਧੱਕੇਸ਼ਾਹੀ ਕੀਤੀ ਆ, ਹੁਣ ਵੀ ਕਰੀ ਜਾਂਦੇ ਆ, ਕਿਉਂਕਿ ਉਹਨਾਂ ਕੋਲੇ ਮੇਰੇ ਕੋਲੇ ਸਾਰੇ ਬੰਦੇ ਹੈਗੇ ਆ ਜਿਹੜੇ ਨਿਗਾਹ ਦੇ ਵਿੱਚ। ਜਿਹੜਾ ਕੈਂਡੀਡੇਟ ਖੜਾ ਹੋਇਆ, ਉਹਨੂੰ ਕਹੇ ਜੇ ਤੇਰੇ ਉਹਦੇ ਕੋਲੇ ਪਿਸਟਲ ਆ, ਸਾਡੇ ਪਿੰਡ ਦਾ ਡੀਸੀ ਸੀ, ਉਹਨੇ ਇੰਨੇ ਪਿਸਟਲ ਬਣਾ ਕੇ ਦਿੱਤੇ ਆ, ਸਾਨੂੰ ਵਾਰ-ਵਾਰ ਧਮਕੀਆਂ ਦੇ ਰਹੇ ਆ, ਜੇ ਤੂੰ ਜਿੱਤ ਗਿਆ 14 ਤਰੀਕ ਤੱਕ ਸਾਡੀ ਆ, 15 ਤਰੀਕ ਉਹ ਸਾਡੀ ਹੋਊਗੀ, ਕਿਉਂਕਿ ਮੇਰੇ ਦੋ ਬੱਚੇ ਆ, ਇੱਕ ਬੇਟਾ ਤੇ ਇੱਕ ਬੇਟੀ, ਤੇ ਇੱਕ ਮੇਰੀ ਮਿਸਿਜ ਆ, ਇੱਕ ਮੈਂ ਆ। ਚਾਰਾਂ ਦੇ ਵਿੱਚੋਂ ਜੇਕਰ ਸਾਨੂੰ ਕਿਸੇ ਨੂੰ ਹੀਮ ਹਕੀਮ ਹੁੰਦੀ ਆ, ਕੁਝ ਵੀ ਹੁੰਦਾ, ਇਹਦੇ ਵਿੱਚ ਜਿਹੜਾ ਸਾਡਾ ਓਪੋਜਿਟ ਕੈਂਡੀਡੇਟ ਆ, ਉਹ ਜੋ ਉਹ ਹੀ ਜ਼ਿੰਮੇਵਾਰ ਹੋਊਗਾ, ਕਿਉਂਕਿ ਉਸਨੇ ਸਾਡੇ ਨਾਲ ਇੰਨਾ ਧੱਕਾ ਕੀਤਾ।
ਕੱਲ ਗੱਡੀਆਂ ਵੀ ਮਗਰ ਲਾ।
ਕੱਲ ਰਾਤ ਅਸੀਂ ਪੂਰੀਆਂ ਫਾਈਲਾਂ ਕੰਪਲੀਟ ਕਰਕੇ ਰਾਤ 12:35 ਤੇ ਘਰੇ ਜਾ ਰਹੇ ਸੀ। ਵੈਰੋਕੀ ਤੋਂ ਅੱਗੇ ਤਾਰੇ ਵਾਲੇ ਦੇ ਵਿਚਕਾਰ ਸੂਏ ਦੇ ਉੱਤੇ ਇਹਨਾਂ ਨੇ ਸਕੋਰਪੀਓ ਗੱਡੀ ਠੱਲ ਕੇ ਸਾਡਾ ਧੱਕਾ ਪਿੱਛਾ ਕੀਤਾ, ਕਿਉਂਕਿ ਜੇਕਰ ਮੇਰੇ ਨਾਲ ਕੋਈ ਵੀ ਬੰਦਾ ਨਾ ਹੁੰਦਾ, ਸ਼ਾਇਦ ਮੇਰੀ ਜਾਨ ਨੂੰ ਨੁਕਸਾਨ ਵੀ ਹੋ ਸਕਦਾ ਸੀ। ਕਿਉਂਕਿ ਮੈਂ ਹਜੇ ਵੀ ਕਹਿ ਰਿਹਾ ਕਿ ਜੇ ਹਜੇ ਵੀ ਕੁਛ ਕੋਈ ਗੱਲ ਹੋ ਗਈ ਤੇ ਮੈਨੂੰ ਪੂਰਾ ਹਜੇ ਆਪਦੀ ਜਾਨ ਦਾ ਖਤਰਾ, ਤੇ ਕਦੋਂ ਵੀ ਮੈਨੂੰ ਇਹ ਚੱਕ ਸਕਦੇ ਆ, ਕਿਉਂਕਿ ਇਹਨਾਂ ਸਾਰੇ ਬੰਦਿਆਂ ਦੇ ਕੋਲੇ ਪਿਸਤੌਲ ਆ, ਘਰਾਂ ਦੇ ਵਿੱਚ ਇਹਨਾਂ ਕੋਲੇ ਬਹੁਤ ਕੁਛ ਆ, ਬੰਦੂਕਾਂ। ਇਹਨਾਂ ਨੂੰ ਮੈਂ ਇਹ ਦੱਸਣਾ ਚਾਹਣਾ, ਜੇ ਤੁਹਾਡੇ 'ਚ ਐਡੀ ਹਿੰਮਤ ਹੈਗੀ ਆ ਤੇ ਇਸ ਛੋਟੇ ਜਿਹੇ ਇਨਸਾਨ ਦੇ ਨਾਲ ਇੱਕ ਵਾਰ ਪੰਗਾ ਲੈ ਕੇ ਵਿਖਾਉਣ ਕਿ ਕੌਣ ਜਿੱਤਦਾ। ਜੇਕਰ ਇਹ ਜਿੱਤ ਜਾਂਦੇ ਆ ਤੇ ਮੈਂ ਆਪਦੀ ਉੱਥੇ ਹੀ ਜਾਨ ਦੇਵਾਂਗਾ। ਜੇ ਇਹ ਹਾਰਦੇ ਆ ਤਾਂ ਇਹਨਾਂ ਨੂੰ ਆਪਦੀ ਜਾਨ ਦੇਣੀ ਪੈਣੀ ਆ ਉੱਥੇ, ਉਹਨਾਂ ਨੂੰ ਆਪਦਾ ਪਿੰਡ ਛੱਡਣਾ ਪਊਗਾ।
ਆ ਪੱਗ ਲਾਤੀ ਆ, sarpanch ਦੀ ਪੱਗ ਲਾਤੀ।
ਤੁਹਾਡੀ ਫਾਈਲ ਕਿੱਥੇ ਆ ਜੀ?
ਮੇਰੀ ਫਾਈਲ, ਸਾਡੀਆਂ ਦੋ ਫਾਈਲਾਂ ਆ ਰਹੀਆਂ, ਸਾਡੀ ਫਾਈਲ ਜਾਣ ਨਹੀਂ ਦਿੰਦੇ ਅੰਦਰ।
ਆ ਵੇਖੋ, ਲੁਕੋ ਲੁਕੋ ਕੇ ਜਾਂਦੇ ਆ।
ਆ ਰਹੀਆਂ ਸਾਡੀ ਫਾਈਲ ਆ, ਸਾਡੀ ਆ ਰਹੀ ਫਾਈਲ, ਆ ਰਹੀ ਫਾਈਲ ਸਾਡੀ, ਜਾਣ ਨਹੀਂ ਦਿੰਦੇ ਪਏ।
ਮੈਂ ਇੱਥੋਂ ਗਿਆ, ਬਾਹਰ ਕੋ ਗਿਆ ਮੈਂ।
ਇਹ ਬਹੁਤ ਸਾਡੇ ਨਾਲ ਧੱਕਾ ਰਿਹਾ।
ਆਹ ਲਫਾਫਾ।
ਸਾਡੀਆਂ ਫਾਈਲਾਂ ਜਿਹੜੀਆਂ ਉਹ ਜਮ੍ਹਾਂ ਨਹੀਂ ਹੋਣ ਦਿੱਤੀਆਂ ਜਾ ਰਹੀਆਂ। ਅਮਨਦੀਪ ਕੌਰ ਬੂਟਾ, ਵਾਈਫ ਆਫ ਬੂਟਾ ਸਿੰਘ, ਉਹਦੀ ਫਾਈਲ ਉਹਨੂੰ ਫੜਾ ਕੇ ਆ, ਇੱਧਰ ਦੀ ਫੜਾ ਕੇ ਅਮਨਦੀਪ ਕੌਰ ਬੂਟਾ ਸਿੰਘ ਦੀ ਫਾਈਲ, ਕਿਉਂਕਿ ਆ ਜਾ ਵੇਖੋ ਜੀ, ਮੈਂ ਕੇਸ ਤਾਂ ਰੱਖਿਆ, ਜੇ ਦਾੜੀ ਨਹੀਂ ਰੱਖੀ, ਮੈਂ ਇੱਕ ਕੇਸਧਾਰੀ ਸਿੱਖ ਦਾ ਹਾਂ, ਕਿਉਂਕਿ ਉਹਨਾਂ ਨੇ ਮੇਰੇ ਕੇਸਾਂ ਦੀ ਬੇਅਦਬੀ ਕੀਤੀ ਆ। ਜੇਕਰ ਇਹਨਾਂ ਕੇਸਾਂ ਦੀ ਕਿਸੇ ਨੂੰ ਵੀ ਕੋਈ ਲੱਜ ਪੱਤ ਹੈਗੀ ਆ ਤਾਂ ਉਹ ਮੇਰੇ ਨਾਲ ਆ ਕੇ ਖੜਨ, ਕਿਉਂਕਿ ਇੱਥੇ ਇੰਨੀ ਜਨਤਾ ਜਿਨ੍ਹਾਂ ਨੇ ਇੱਕ ਕਿਸੇ ਨੇ ਮੈਂਬਰ ਬਣਨਾ, ਕਿਸੇ ਨੇ sarpanch ਬਣਨਾ, ਕਿਸੇ ਵਾਰਡ 'ਚ ਬਣਨਾ, ਕਿਸੇ ਪਿੰਡ ਦਾ sarpanch ਬਣਨਾ, ਉਹ ਇੰਨੇ ਖੱਜਲ ਖੁਆਰ ਹੋ ਰਹੇ ਆ। ਨੁਮਾਇੰਦੇ ਬੰਦੇ ਆ ਜਿਹੜੇ ਮੁੰਡੇ ਸਾਡੇ ਨਾਲ ਆਏ ਆ, ਉਹ ਖੁਦ ਜ਼ਿੰਮੇਵਾਰ ਹੈਗੇ ਆ। ਉਹਨਾਂ ਦਾ ਇੱਕ ਦਾ ਨਾਮ ਹੈਗਾ ਸਤਵੰਤ ਸਿੰਘ ਟੀਲੀ, ਦੂਜੇ ਦਾ ਨਾਮ ਗੁਰਜੀਤ ਸਿੰਘ ਸਨ ਆਫ ਅਜਾਇਬ ਸਿੰਘ, ਤੀਜਾ ਨਾਮ ਗੁਰਪ੍ਰੀਤ ਸਿੰਘ ਸਨ ਆਫ ਨਾਇਬ ਸਿੰਘ, ਚੌਥਾ ਨਾਮ ਇਹਨਾਂ ਦੇ ਵਿੱਚ ਹੈਗਾ ਸੀਗਾ ਹਰਮੀਤ ਸਿੰਘ ਟਹਿਲ ਸਿੰਘ, ਇੱਕ ਹੈਗਾ ਗੁਰਪ੍ਰੀਤ ਸਿੰਘ ਟਹਿਲ ਸਿੰਘ। ਹੋਰ ਕਿਹੜਾ ਸੀਗਾ ਇੱਥੇ? ਨਹੀਂ ਨਹੀਂ, ਇਹ ਖੁੜੰਜ ਪਿੰਡ ਦੇ ਰਹਿਣ ਵਾਲੇ ਆ।
ਕਿਹੜਾ ਉਹਨਾਂ ਦਾ ਕਿਹੜਾ ਪਿੰਡ ਆ ਜੀ ਉਹਨਾਂ ਦਾ?
ਇਹ ਸਾਨੂੰ ਬਹੁਤ ਸਾਡੇ ਨਾਲ ਧੱਕਾ ਕਰ ਰਹੇ ਆ। ਸਾਨੂੰ ਇਹ ਹੈ ਕਿ ਸਾਡੀਆਂ ਜਿੰਨੀਆਂ ਵੀ ਹੈਗੀਆਂ ਫਾਈਲਾਂ ਸਾਡੀਆਂ ਨੋਮੀਨੇਟ ਹੋਣੀਆਂ ਚਾਹੀਦੀਆਂ।
ਆਹ ਕੁਛ ਤੁਹਾਡੇ ਕੱਪੜੇ ਵੀ ਪਾੜੇ ਆ ਜੀ।
ਹਾਂਜੀ, ਇਹ ਸਾਡੇ ਕੱਪੜੇ ਆ, ਸਾਡਾ ਬਹੁਤ ਕੁਛ, ਬਹੁਤ ਧੱਕੇਸ਼ਾਹੀ ਹੋਈ ਆ ਸਾਡੇ ਨਾਲ। ਮੈਨੂੰ ਇੱਥੇ ਸੁੱਟਿਆ ਮੇਰੇ, ਕਿਉਂਕਿ ਆ ਵੇਖੋ, ਕੋਈ ਮੈਂ ਝੂਠ ਨਹੀਂ ਮਾਰ ਰਿਹਾ, ਕੋਈ ਮੈਂ ਆਪ ਨੇ ਨਹੀਂ।
ਚੋਣ ਕਮਿਸ਼ਨ ਤੋਂ ਕੀ ਮੰਗ ਕਰਦੇ?
ਚੋਣ ਕਮਿਸ਼ਨ ਤੋਂ ਇਹ ਮੰਗ ਕਰਨਾ ਚਾਹੁੰਦਾ ਕਿ ਇਸ ਪ੍ਰਸ਼ਾਸਨ, ਜਿੰਨਾ ਵੀ ਪ੍ਰਸ਼ਾਸਨ ਹੈ, ਖੁਦ ਹੀ ਪ੍ਰਸ਼ਾਸਨ ਜ਼ਿੰਮੇਵਾਰ ਆ। ਇੱਥੇ ਕਿਸੇ ਤਰ੍ਹਾਂ ਦੀ ਕੋਈ ਵੀ ਰਿਸਪੌਂਸਿਬਿਲਟੀ ਕਿਸੇ ਦੀ ਹੈ ਨਹੀਂ ਗੀ। fazilka ਜ਼ਿਲ੍ਹੇ ਦਾ ਪ੍ਰਸ਼ਾਸਨ ਸਾਰਾ ਹੀ ਖੁਦ ਜ਼ਿੰਮੇਵਾਰ ਆ। dsp ਸਾਹਿਬ ਨੇ ਮੈਨੂੰ ਕੋਈ ਇਹਦੇ ਵਿੱਚ ਹੈਲਪ ਨਹੀਂ ਕੀਤੀ। ਉਹਨਾਂ ਨੇ ਮੈਨੂੰ ਧੱਕੇ ਮਾਰ ਕੇ ਇੱਧਰ ਭੇਜਤਾ।
ਕਿ ਤੂੰ ਇੱਥੋਂ ਚੱਲ ਕੇ ਚਲਾ ਜਾ ਤੇ ਉੱਧਰ ਜਾ ਕੇ ਗੱਲ ਕਰ, ਤੂੰ ਇੱਥੇ ਆ ਕੇ ਨਹੀਂ ਖੜਨਾ।
police ਦਾ ਕੀ ਰਿਸਪੌਂਸ?
police ਦਾ ਕੋਈ ਰਿਸਪਾਂਸ ਨਹੀਂ, ਉਹਨਾਂ ਨੇ ਕੋਈ ਇਸੇ ਤਰ੍ਹਾਂ ਦੀ ਕੋਈ ਮੇਰੀ ਸੁਣਵਾਈ ਨਹੀਂ ਕੀਤੀ।
ਕੋਈ ਸੁਣਵਾਈ ਨਹੀਂ। ਆ ਪੱਗ ਤੁਹਾਡੀ ਕਿਹਨਾਂ ਨੇ ਲਾਹੀ ਆ?
ਇਹ ਮੇਰੀ ਪੱਗ ਰੋਹੀ ਵਾਲੇ ਦੇ ਬੰਦੇ ਸੀ, ਉਹਨਾਂ ਤੋਂ ਰੋਹੀ ਵਾਲੇ ਦੇ ਬੰਦਿਆਂ ਤੋਂ ਲੁਹਾਈ ਗਈ ਆ, ਜਿਹੜੇ ਸਾਡੇ ਪਿੰਡ ਦੇ aamaadmiparty ਵਾਲੇ।
ਗਰਲਸ ਕਾਲਜ ਦੇ ਵਿੱਚ ਅੱਜ ਜਿਹੜੀਆਂ ਨੋਮੀਨੇਸ਼ਨਸ ਫਾਈਲ ਹੋ ਰਹੀਆਂ ਨੇ, ਉਹਨਾਂ ਨੋਮੀਨੇਸ਼ਨਸ ਨੂੰ ਫਾਈਲ ਕਰਨ ਵਾਸਤੇ ਕਰਾਊਡ ਨੂੰ ਕੰਟਰੋਲ ਕੀਤਾ ਗਿਆ ਹੈ। ਫੋਰਸ ਵਧਾ ਲਈ ਗਈ ਹੈ, ਕਰਾਊਡ ਨੂੰ ਦੇਖਦੇ ਹੋਏ ਫੋਰਸ ਨੂੰ ਇਨਕਰੀਜ਼ ਕਰ ਲਿੱਤਾ ਗਿਆ ਤੇ ਜਿਹੜੀਆਂ ਨੋਮੀਨੇਸ਼ਨਸ ਨੇ ਉਹ 3 ਵਜੇ ਤੱਕ ਜੋ ਗੇਟ ਹੈਗਾ ਉਹ ਕਲੋਜ਼ ਕਰ ਦਿੱਤਾ ਗਿਆ। ਜਿਹੜੇ ਅੰਦਰ ਡਾਕੂਮੈਂਟਸ ਲੈ ਕੇ ਨੋਮੀਨੇਸ਼ਨਸ ਫਾਈਲ ਕਰਨ ਵਾਸਤੇ ਆ ਚੁੱਕੇ ਨੇ ਕੈਂਡੀਡੇਟਸ, ਉਹਨਾਂ ਦੀ ਨੋਮੀਨੇਸ਼ਨਸ ਫਾਈਲ ਕਰਵਾ ਰਹੇ ਹਾਂ, ਪਰ ਜਿਹੜਾ ਕਰਾਊਡ ਹੈਗਾ ਉਹਨੂੰ ਕੰਟਰੋਲ ਕਰ ਰਹੇ ਹਾਂ ਵੀ ਜਿਹੜੇ ਬੰਦੇ ਕਰ ਚੁੱਕੇ ਨੇ ਉਹਨਾਂ ਨੂੰ ਅਸੀਂ ਪੀਸਫੁਲੀ ਬਾਹਰ ਕਢਵਾ ਰਹੇ ਹਾਂ। ਅੰਦਰ ਜਿਹੜਾ ਨੋਮੀਨੇਸ਼ਨਸ ਵਾਲਾ ਹੈਗਾ ਉਹ ਬਿਲਕੁਲ ਕੰਟਰੋਲ ਦੇ ਵਿੱਚ ਹੈ। ਇੱਕ ਦੋ ਜਿਹੜੇ ਇਨਸੀਡੈਂਟਸ ਹੋਏ ਸੀਗੇ, ਸ਼ਰਾਰਤੀ ਅਨਸਰਾਂ ਨੂੰ ਉਹ ਕਾਬੂ ਕਰਕੇ ਉਹਨਾਂ ਨੂੰ ਬਾਹਰ ਭੇਜ ਦਿੱਤਾ ਗਿਆ, ਉਹਨਾਂ ਤੇ ਕੰਸਰਨ ਲੀਗਲ ਐਕਸ਼ਨ ਲਿੱਤਾ ਜਾ ਰਿਹਾ ਹੈ।
ਸਰ, ਬਹੁਤ ਜ਼ਿਆਦਾ ਕਰਾਊਡ ਹੈਗਾ ਨੋਮੀਨੇਸ਼ਨ ਭਰਨ ਵਾਲੇ, ਇਹ ਸਾਰਿਆਂ ਦੇ ਨੋਮੀਨੇਸ਼ਨ ਫਾਈਲ ਕਰਾਏ ਜਾਣਗੇ?
ਨਹੀਂ, ਜਿਹੜੇ ਬੰਦਿਆਂ ਦੇ ਕੋਲੇ ਰੈਲੇਵੈਂਟ ਡਾਕੂਮੈਂਟਸ ਹੈਗੇ ਨੇ ਉਹ ਗੇਟ ਦੇ ਉੱਤੇ ਸਕਰੂਟਨੀ ਹੋਊਗੀ, ਸਿਰਫ ਉਹਨੂੰ ਐਂਟਰ ਕਰਵਾਇਆ ਜਾਊਗਾ।
ਗੇਟ ਤੇ ਚੈੱਕ ਕਰਕੇ ਐਂਟਰ?
ਹਾਂਜੀ, ਗੇਟ ਤੇ ਚੈਕਿੰਗ ਹੋਣ ਤੋਂ ਬਾਅਦ ਫਿਰ ਅੰਦਰ ਐਂਟਰ ਕਰਵਾਇਆ ਜਾਊਗਾ। ਸਕਰੂਟਨੀ ਹੋ ਕੇ ਐਨਓਸੀ ਚੈੱਕ ਕਰੀ ਜਾਊਗੀ ਤੇ ਉਹਨਾਂ ਦਾ ਜਿਹੜਾ ਉਹ ਚੂਲਾ ਟੈਕਸ ਹੈਗਾ ਉਹ ਕਰਕੇ ਫੇਰ ਹੀ ਉਸ ਤੋਂ ਬਾਅਦ ਅੰਦਰ ਭੇਜਿਆ ਜਾਊਗਾ।
ਸਰ, ਇਹ ਪ੍ਰੋਸੈਸ ਨੂੰ ਟਾਈਮ ਕਾਫੀ ਲੱਗ ਸਕਦਾ ਜੀ?
ਟਾਈਮ ਜ਼ਿਆਦਾ ਲੱਗ ਸਕਦਾ ਹਾਂਜੀ, ਪਰ ਕੋਈ ਗੱਲ ਨਹੀਂ, ਜਿਹੜੇ ਬੰਦੇ ਦੇ ਡਾਕੂਮੈਂਟ ਸਕਰੂਟਨੀ ਹੋਊਗੀ ਉਸ ਤੋਂ ਬਾਅਦ ਹੀ ਅੰਦਰ ਭੇਜਿਆ ਜਾਊਗਾ ਉਹਨਾਂ ਨੂੰ। ਜਿਹੜੇ ਅੰਦਰ ਐਂਟਰ ਕਰ ਚੁੱਕੇ ਨੇ ਬਿਲਡਿੰਗ ਦੇ ਵਿੱਚ, ਉਹਨਾਂ ਨੂੰ ਹੀ ਚੈੱਕ ਕਰਿਆ ਜਾਊਗਾ। ਦੁਬਾਰਾ ਹੁਣ ਜਿਹੜੇ ਲੇਟ ਆਣਗੇ ਉਹ ਨਹੀਂ ਵਾੜੇ ਜਾਣਗੇ।
DELHI CRIME NATIONAL NEWS, नज़र सब पर।